ਜ਼ਿੰਦਗੀ ਜਿਉ ਰਹੇ ਨੇ।
ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਬੇਟਾ ਸਮੀਤ ਦਾ ਅੱਜ ਵਿਆਹ ਸੀਗਾ, ਜਿੱਥੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਮੁੱਖ ਮੰਤਰੀ ਭਗਵੰਤ ਮਾਨ, ਸ੍ਰੀ ਅਮਨ ਅਰੋੜਾ ਜੀ ਅਤੇ ਹੋਰ ਡਿੰਪੀ ਐਮਐਲਏ ਸਾਹਿਬ, ਹੋਰ ਐਮਐਲਏ ਜਾਂ ਕੈਬਨਿਟ ਮੰਤਰੀ ਬਹੁਤ ਪਹੁੰਚੇ। ਇਸ ਦਾ ਕਾਰਨ ਇੱਕੋ ਇੱਕ ਇਹ ਆ ਵੀ ਜੋ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਬਹੁਤ ਹੀ ਠੰਡੇ ਨਿਮਰਤਾ ਵਾਲੇ ਸੁਭਾਅ ਵਾਲੇ ਆ, ਲੋਕਾਂ ਨੂੰ ਬਹੁਤ ਚਾਹੁੰਦੇ ਆ, ਜਿਸ ਕਰਕੇ ਅੱਜ ਸੀਐਮ ਸਾਹਿਬ ਆਪ ਉਹਨਾਂ ਦੇ ਵਿਆਹ ਵਿੱਚ ਪਹੁੰਚੇ ਭੁੱਚੋ ਖੁਰਦ ਬਾਈ ਰਿਸੋਰਟ ਦੇ ਵਿੱਚ। ਹਾਂਜੀ ਮੈਡਮ।
ਹਾਂਜੀ ਹਾਂਜੀ, ਧੰਨਵਾਦ ਜੀ।
Thank you, welcome madam ਜੀ। ਭਗਵੰਤ ਮਾਨ ਕਹਿੰਦੇ ਵੀ ਰੰਗਲਾ ਪੰਜਾਬ ਅਸੀਂ ਬਣਾਤਾ। ਇਹ ਜਿਮਨੀ ਚੋਣਾਂ ਵਿੱਚ ਹੋਈਆਂ ਨੇ ਵੀ ਇਹਨੇ ਜਿੱਤ ਹੋਈ ਆਪ ਪਾਰਟੀ ਦੀ ਨਾ, ਇਹਦੇ ਬਾਰੇ ਤੁਸੀਂ ਸਾਨੂੰ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਤੁਸੀਂ ਮੇਰੇ ਕੋਲ ਟਾਈਮ ਕੱਢ ਕੇ ਆਏ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਮਲਜੀਤ ਕੌਰ, ਬਲਾਕ ਪ੍ਰਧਾਨ ਹਲ- ਹਲਕਾ ਭੁੱਚੋ ਮੰਡੀ। ਦੇਖੋ ਜੀ, ਆਮ ਆਦਮੀ ਪਾਰਟੀ ਨੇ ਜੇ ਕੰਮ ਕੀਤੇ ਆ, ਉਹ ਤਾਂ ਤਿੰਨ ਸੀਟਾਂ ਤੋਂ ਕਲੀਅਰ ਹੋ ਹੀ ਗਿਆ। ਜੇ ਗਰਾਊਂਡ ਲੈਵਲ ਤੇ ਕੰਮ ਹੋਏ ਸੀ, ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਪਸੰਦ ਕੀਤਾ, ਉਹਨਾਂ ਦੇ ਕੰਮਾਂ ਨੂੰ ਸਲਾਹਿਆ, ਤਾਂ ਹੀ ਆ ਤਿੰਨ ਸੀਟਾਂ ਜਿਹੜੀਆਂ ਹੈਗੀਆਂ ਅਸੀਂ ਜਿੱਤ ਕੇ ਆਮ ਆਦਮੀ ਪਾਰਟੀ ਜਿੱਤੀ ਝੋਲੀ 'ਚ ਪਾਈਆਂ ਨੇ।
ਹਾਂ, ਠੀਕ ਹੈ ਮੈਡਮ। ਹਾਂ, ਠੀਕ ਹੈ ਜੀ।
ਦੇਖੋ, ਇੱਕ ਢਾਈ ਸਾਲਾਂ 'ਚ ਪੰਜਾਹ ਹਜ਼ਾਰ ਨੌਕਰੀ ਦੇਣੀ ਕੋਈ ਛੋਟੀ ਗੱਲ ਨਹੀਂ ਹੁੰਦੀ।
ਅੱਛਾ ਜੀ।
ਸੱਤਰ ਸਾਲ ਅ, ਅ, ਰਾਜ ਕੀਤਾ ਹੋਰ ਸਰਕਾਰਾਂ ਨੇ, ਕਿਸੇ ਵੀ ਸਰਕਾਰ 'ਚ ਇੰਨੀਆਂ ਨੌਕਰੀਆਂ ਅੱਜ ਤੱਕ ਨਹੀਂ ਨਿਕਲੀਆਂ ਸੀ।
ਹਾਂਜੀ ਹਾਂਜੀ। ਹਾਂਜੀ।
ਔਰ ਜੇ ਨੌਕਰੀਆਂ ਮਿਲਦੀਆਂ ਵੀ ਸੀ ਤਾਂ ਉਹ ਬਿਨਾਂ ਪੈਸਿਆਂ ਤੋਂ ਨੌਕਰੀ ਅੱਜ ਤੱਕ ਨਹੀਂ ਮਿਲੀ ਸੀ ਕਿਸੇ ਨੂੰ।
ਹੂੰ। ਨਹੀਂ ਮਿਲਿਆ, ਬਿਲਕੁਲ ਸਹੀ ਗੱਲ ਹੈ।
ਔਰ ਖਾਸੀਅਤ ਇਹ ਹੈ, ਜਿਹੜੀਆਂ ਹੁਣ ਪੰਜਾਹ ਹਜ਼ਾਰ ਨੌਕਰੀ ਮਿਲੀ ਹੈ, ਜ਼ਿਆਦਾਤਰ ਗਰੀਬ ਘਰਾਂ ਦੇ ਬੱਚਿਆਂ ਨੂੰ ਹੀ ਮਿਲੀਆਂ ਨੇ, ਉਹ ਵੀ ਬਿਨਾਂ ਪੈਸਿਆਂ ਤੋਂ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਬਾਕੀ ਮੁਹੱਲਾ ਕਲੀਨਿਕ ਬਾਰੇ ਤੁਸੀਂ ਸਾਨੂੰ ਜਾਣਕਾਰੀ ਦਿਓ।
ਮੁਹੱਲਾ ਕਲੀਨਿਕ ਵੀ ਪੰਜਾਬ 'ਚ ਜੀ ਹੁਣ ਤੱਕ ਬਹੁਤ ਖੁੱਲ੍ਹ ਚੁੱਕੇ ਹੈ। ਜਿਹੜੇ ਜਿੱਥੇ ਜਿੱਥੇ ਖਾਲੀ ਪਈਆਂ ਜਗ੍ਹਾ, ਉੱਥੇ ਵੀ ਮੁਹੱਲਾ ਕਲੀਨਿਕ ਆਉਣ ਵਾਲੇ ਟਾਈਮ 'ਚ ਕਾਫੀ ਹੱਦ ਤੱਕ ਖੁੱਲ੍ਹ ਜਾਣੇ ਹੈ। ਅਤੇ ਉਹ ਚਾਲੀ ਤਰ੍ਹਾਂ ਦੇ ਟੈਸਟ ਹੈ ਜਿਹੜੇ ਜਮਾਂ ਫ੍ਰੀ ਆਫ ਕੋਸਟ ਹੁੰਦੇ ਹੈ। ਕੋਈ ਦਵਾਈ ਦਾ ਉੱਥੇ ਖਰਚਾ ਨਹੀਂ, ਕੋਈ ਉੱਥੇ ਐ ਭੇਦਭਾਵ ਨਹੀਂ ਹੈਗਾ ਵੀ ਇਹ ਅਮੀਰ ਹੈ ਜਾਂ ਗਰੀਬ ਹੈ। ਉੱਥੇ ਸਭ ਦਾ ਇਲਾਜ ਕੀਤਾ ਜਾਂਦਾ। ਉੱਥੇ ਇਹ ਵੀ ਨਹੀਂ ਦੇਖਿਆ ਜਾਂਦਾ ਵੀ ਆਹ ਕੋਈ ਐਂਟੀ ਪਾਰਟੀ ਦਾ ਜਾਂ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਦੀ ਇੱਕ ਇਹੀ ਖਾਸੀਅਤ ਹੈ, ਉੱਥੇ ਸਾਰਿਆਂ ਨੂੰ ਇੱਕ ਅੱਖ ਨਾਲ ਹੀ ਦੇਖਿਆ ਜਾਂਦਾ, ਇੱਕ ਅੱਖ ਨਾਲ ਹਰ ਇੱਕ ਦਾ ਕੰਮ ਕੀਤਾ ਜਾਂਦਾ, ਬਿਨਾਂ ਭੇਦਭਾਵ ਤੋਂ।
ਇੱਕ ਇੱਕ ਮੁਲਾਜ਼ਮ ਪੁਰਾਣੀ ਪੈਨਸ਼ਨ ਬਾਰੇ ਬਹੁਤ ਰੌਲਾ ਪਾ ਰਹੇ ਮੁਲਾਜ਼ਮ। ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕਰਤਾ ਸੀਗਾ ਅਠਾਰਾਂ ਗਿਆਰਾਂ ਦੋ ਹਜ਼ਾਰ ਬਾਈ ਨੂੰ, ਪਰ ਉਹ ਅਜੇ ਤੱਕ ਲ- ਲਾਗੂ ਨਹੀਂ ਕੀਤੀ। ਉਹਦਾ ਕੀ ਕਾਰਨ ਹੈ ਜੀ?
ਸਰ, ਹੋ ਜਾਣਾ ਜੀ, ਜਦੋਂ ਨੋਟੀਫਿਕੇਸ਼ਨ ਹੋਇਆ ਤਾਂ ਲਾਗੂ ਹੋ ਹੀ ਜਾਣਾ।
ਹਾਂਜੀ
ਹੁਣ ਐਨ ਓ ਸੀ ਦਾ ਸੀਗਾ, ਤੁਹਾਨੂੰ ਪਤਾ ਹੀ ਹੈ, ਪਰਸੋਂ ਚੌਥੇ ਤੋਂ ਐਨ ਓ ਸੀ ਦੀਆਂ ਸਰਕਾਰ ਨੇ ਜਿਹੜੀਆਂ ਹੈਗੀਆਂ ਬੰਦ ਕਰਤੀਆਂ ਦੋ ਹਜ਼ਾਰ ਪੱਚੀ ਤੱਕ।
ਹਾਂਜੀ ਹਾਂਜੀ। ਜਿਹੜੇ ਐਮਐਨਐਸ ਸਕੂਲ ਖੁੱਲ੍ਹੇ, ਇਹਨਾਂ ਦਾ ਕੀ ਸਰਕਾਰ ਨੇ ਐਮਐਨਐਸ ਸਕੂਲ ਖੋਲ੍ਹਤੇ ਜੀ?
ਸਰ, ਐਮੀਨੈਂਸ ਸਕੂਲ ਖੁੱਲ੍ਹੇ ਆ, ਉੱਥੇ ਵੀ ਬੱਚਿਆਂ ਦੀ ਪਰਸੈਂਟੇਜ ਦੇ ਹਿਸਾਬ ਨਾਲ, ਬੱਚਿਆਂ ਦੀ ਮਤਲਬ ਟੈਲੈਂਟ ਦੇ ਹਿਸਾਬ ਨਾਲ, ਜਿਹੜਾ ਬੱਚੇ ਡਿਜ਼ਰਵ ਕਰਦੇ ਆ, ਉੱਥੇ ਕੋਈ ਗਰੀਬ ਅਮੀਰ ਦਾ ਪੱਖ ਨਹੀਂ ਰੱਖਿਆ ਜਾਂਦਾ। ਉੱਥੇ ਬੱਚਿਆਂ ਨੂੰ ਐਡਮਿਸ਼ਨ ਦਿੱਤੀ ਜਾਂਦੀ ਹੈ ਅਤੇ ਦੋ ਸਾਲਾਂ ਦੀ ਜਿਹੜੀ ਪੜ੍ਹਾਈ ਹੈ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ।
ਤੇ ਗਿੱਦੜਬਾਹਾ ਸੀ ਤਾਂ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਕੀ ਕਾਰਨ ਬਣਿਆ ਵੀ ਐਤਕੀ ਆਮ ਪਾਰਟੀ ਜਿੱਤ ਪ੍ਰਾਪਤ ਹੋਈ ਹੈ?
ਸਰ ਦੇਖੋ, ਆਮ ਆਦਮੀ ਪਾਰਟੀ ਨੇ ਲੋਕਾਂ ਦੇ ਦਿਲ 'ਚ ਜਗ੍ਹਾ ਹੀ ਇੰਨੀ ਬਣਾਈ ਹੋਈ ਹੈ ਜੀ, ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਹੈ। ਬਟ ਇੱਕ ਚੀਜ਼ ਇਹ ਵੀ ਹੈਗੀ ਹੈ ਕਿ ਵਿਰੋਧੀ ਪਾਰਟੀ ਨੂੰ ਤਾਂ ਸਿਰਫ ਇੱਕ ਮੌਕਾ ਮਿਲਣਾ ਚਾਹੀਦਾ ਹੈ।
ਹਾਂਜੀ।
ਵਿਰੋਧੀ ਪਾਰਟੀਆਂ ਦਾ ਮਤਲਬ ਉਹਨਾਂ ਦੇ ਨਾ ਹੁਣ ਕਹਿੰਦੇ ਹੁੰਦੇ ਆ ਬੁਖਲਾਏ ਪਏ ਆ ਉਹ। ਉਹਨਾਂ ਨੇ ਸੱਤਰ ਸਾਲਾਂ 'ਚ ਉਹ ਕੰਮ ਨਹੀਂ ਕੀਤੇ ਜਿੰਨੇ ਆਮ ਆਦਮੀ ਪਾਰਟੀ ਨੇ ਢਾਈ ਸਾਲ 'ਚ ਕਰਤੇ। ਹੁਣ ਉਹਨਾਂ ਤੋਂ ਹੋਰ ਤੋਂ ਤਾਂ ਕੁਝ ਹੁੰਦਾ ਨਹੀਂ, ਸਿਰਫ ਵਿਰੋਧ ਕਰਕੇ ਉਹ ਆਮ ਆਦਮੀ ਪਾਰਟੀ ਨੂੰ ਬਦਨਾਮ ਕਰ ਰਹੇ ਆ। ਬਟ ਜਿਹੜੀ ਆਮ ਆਦਮੀ ਪਾਰਟੀ ਨੇ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾ ਬਣਾਈ ਹੋਈ ਹੈ, ਉਹ ਨਹੀਂ ਕੋਈ ਖਤਮ ਕਰ ਸਕਦਾ।
ਮੈਂ ਗਿੱਦੜਬਾਹਾ ਤੋਂ ਕਹਿੰਦੇ ਪਹਿਲੀ ਵਾਰ ਆਪ ਪਾਰਟੀ ਜਿੱਤੀ ਜਾਣੀ ਕਿ ਪਹਿਲਾਂ ਜਾਂ ਕਾਂਗਰਸ ਜਾਂ ਅਕਾਲੀ ਬਣੇ ਰਹੇ ਨਾ।
ਹਾਂਜੀ।
ਡਿੰਪੀ ਨੇ ਕਿੰਨੀਆਂ ਵੋਟਾਂ ਜਿੱਤੇ ਐਮਐਲਏ ਸਾਹਿਬ?
ਸਰ ਪੰਜਾਹ ਹਜ਼ਾਰ।
ਪੰਜਾਹ ਵੋਟ ਦੀ ਬਹੁਤ ਬਹੁਤ ਵੱਡੀ ਇਹਨਾਂ ਲੱਗਦੀ ਹੈ।
ਹਾਂਜੀ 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 ਬਹੁਤ ਵਧੀਆ।
ਤੇ
ਬਾਕੀ ਅਸੀਂ ਕੰਪੇਨ ਵੀ ਕਰਦੇ ਕਰਨ, ਮੈਂ ਵੀ ਜਾਂਦੀ ਹੁੰਦੀ ਸੀ ਉੱਥੇ, ਮਤਲਬ ਲੋਕਾਂ ਦਾ ਰਿਸਪੌਂਸ ਦੇਖਦੇ ਸੀ ਜਦੋਂ ਸੁਣਦੇ ਸੀ ਵੀ ਲੋਕ ਡਿੰਪੀ ਬਾਈ ਜੀ ਨੂੰ ਬਹੁਤ ਚਾਹੁੰਦੇ ਆ, ਆਮ ਆਦਮੀ ਪਾਰਟੀ ਨੂੰ ਵੀ ਚਾਹੁੰਦੇ ਆ, ਡਿੰਪੀ ਬਾਈ ਜੀ ਨੂੰ ਵੀ ਚਾਹੁੰਦੇ ਆ, ਹਨਾ। ਤੇ ਸਾਨੂੰ ਇੱਕ ਤਾਂ ਹੁੰਦਾ ਵੀ ਹੰਡਰਡ ਪਰਸੈਂਟ ਕੌਨਫੀਡੈਂਸ ਹੈ, ਸਾਨੂੰ ਵਨ ਹੰਡਰਡ ਪਰਸੈਂਟ ਕੌਨਫੀਡੈਂਸ ਸੀਗਾ ਵੀ ਅਸੀਂ ਗਿੱਦੜਬਾਹਾ ਦੀ ਜਿਹੜੀ ਹੌਟ ਸੀਟ ਹੈ ਅਸੀਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ, ਤੇ ਅਸੀਂ ਆਪਣਾ ਉਹ ਵਾਅਦਾ ਪੂਰਾ ਵੀ ਕੀਤਾ, ਉਹ ਸੀਟ ਨੂੰ ਜਿੱਤ ਕੇ ਅਸੀਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਇਆ ਵੀ।
ਜਿਹੜਾ ਆਪਣੇ ਹਲਕਾ ਦਾ ਐਮਐਲਏ ਸਾਹਿਬ ਜਗਸੀਰ, ਮਾਸਟਰ ਜਗਸੀਰ ਜੀ ਨੇ, ਉਹਨਾਂ ਦਾ ਕਿਹੋ ਜਿਹਾ ਸੁਭਾਅ?
ਸਰ ਬਹੁਤ ਵਧੀਆ, ਬਹੁਤ ਨੇਕ ਦਿਲ ਇਨਸਾਨ ਨੇ, ਵਰਕਰਾਂ ਨਾਲ ਬਹੁਤ ਵਧੀਆ ਰਹਿੰਦੇ ਹੈ। ਮੈਂ ਮੈਨੂੰ ਮੈਨੂੰ ਜਿੱਥੇ ਤੱਕ ਪਤਾ ਹੈ ਵੀ ਮੈਂ ਅੱਜ ਤੱਕ ਕੋਈ ਵੀ ਐਮ ਐਲ ਏ ਸਾਹਿਬ ਕੋਲ ਕੰਮ ਲੈ ਕੇ ਗਈ ਹਾਂ, ਮੈਨੂੰ ਕਦੇ ਵੀ ਉਹਨਾਂ ਨੇ ਕਿਸੇ ਕੰਮ ਲਈ ਜਵਾਬ ਨਹੀਂ ਦਿੱਤਾ, ਤੇ ਸੁਭਾਅ ਪੱਖੋਂ ਅੱਜ ਤੱਕ ਉਹ ਕਿਸੇ ਨੂੰ ਵੀ ਗਰਮ ਸੁਭਾਅ ਨਾਲ ਜਾਂ ਉੱਚੀ ਗੱਲ ਨਾਲ ਨਹੀਂ ਬੋਲੇ ਹੈਗੇ।
ਮੁੱਖ ਮੰਤਰੀ ਸਾਹਿਬ ਅੱਜ ਆਏ ਸੀ ਤੇ ਕੁੜੀਆਂ ਸਾਰੇ ਬੇਟੇ ਦਾ ਵਿਆਹ ਸੀ ਸੁਮੀਤ ਸਿੰਘ ਦਾ ਨਾ, ਵੀ ਉਹਨਾਂ ਨੇ ਉੱਥੇ ਹੀ ਕੀ ਕਿਹਾ ਆਮ ਸਾਰੀ ਪਬਲਿਕ ਨੂੰ ਵੀ ਅਸੀਂ ਤਾਂ ਆਮ ਬੰਦੇ ਹਾਂ?
ਹਾਂਜੀ। ਸਰ ਬਿਲਕੁਲ ਜੀ, ਹੈਗੇ ਆਮ ਆਮ ਆਦਮੀ ਪਾਰਟੀ ਹੈ ਜਿਹੜੀ ਆਮ ਬੰਦਿਆਂ ਦੀ ਹੈ ਜੀ। ਤੇ ਸੀਐਮ ਸਾਹਿਬ 'ਚ ਵੀ ਸੀਐਮ ਬਣ ਕੇ ਮਾਨ ਸਾਹਿਬ 'ਚ ਕੋਈ ਇੱਦਾਂ ਦੀ ਗੱਲਬਾਤ, ਕੋਈ ਇੱਦਾਂ ਦਾ ਐਟੀਟਿਊਡ ਵੀ ਮੈਂ ਸੀਐਮ ਬਣ ਗਿਆ ਮੈਂ ਜਾਂ ਪਤਾ ਨਹੀਂ ਕੀ ਬਣ ਗਿਆ। ਉਹ ਜਿੱਦਾਂ ਪਹਿਲਾਂ ਸੀ ਆਮ ਇਨਸਾਨ ਸੀ, ਹੁਣ ਵੀ ਇੱਕ ਆਮ ਇਨਸਾਨਾਂ ਦੀ ਤਰ੍ਹਾਂ ਆਪਦੀ ਆਮ ਆਮ ਜ਼ਿੰਦਗੀ ਜਿਉ ਰਹੇ ਨੇ।
ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਬੇਟਾ ਸੁਮੀਤ ਸਿੰਘ ਦਾ ਅੱਜ ਵਿਆਹ ਸੀਗਾ, ਜਿੱਥੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਮੁੱਖ ਮੰਤਰੀ ਭਗਵੰਤ ਮਾਨ, ਸ੍ਰੀ ਅਮਨ ਅਰੋੜਾ ਜੀ ਅਤੇ ਹੋਰ ਡਿੰਪੀ ਐਮਐਲਏ ਸਾਹਿਬ, ਹੋਰ ਐਮਐਲਏ ਜਾਂ ਕੈਬਨਿਟ ਮੰਤਰੀ ਬਹੁਤ ਪਹੁੰਚੇ। ਇਸ ਦਾ ਕਾਰਨ ਇੱਕੋ ਇੱਕ ਇਹ ਆ ਵੀ ਜੋ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਬਹੁਤ ਹੀ ਠੰਡੇ ਨਿਮਰਤਾ ਵਾਲੇ ਸੁਭਾਅ ਵਾਲੇ ਆ, ਲੋਕਾਂ ਨੂੰ ਬਹੁਤ ਚਾਹੁੰਦੇ ਆ, ਜਿਸ ਕਰਕੇ ਅੱਜ ਸੀਐਮ ਸਾਹਿਬ ਆਪ ਉਹਨਾਂ ਦੇ ਵਿਆਹ ਵਿੱਚ ਪਹੁੰਚੇ ਭੁੱਚੋ ਖੁਰਦ ਬਾਈ ਰਿਸੋਰਟ ਦੇ ਵਿੱਚ। ਹਾਂਜੀ ਮੈਡਮ, thank you, welcome madam ਜੀ।
ਹਾਂਜੀ ਹਾਂਜੀ, ਧੰਨਵਾਦ ਜੀ।
ਨਹੀਂ, ਮੈਂ ਅੰਮ੍ਰਿਤਸਰ ਜਾ ਕੇ ਰਾਤ ਨੂੰ ਪ੍ਰੋਗਰਾਮ ਲਾਉਣਾ, ਤੂੰ ਲੁਧਿਆਣੇ ਜਾਣਾ, ਆ ਖੜਾ ਲੁਧਿਆਣੇ। ਅੰਮ੍ਰਿਤਸਰ ਜਾ ਕੇ ਰਾਤ ਨੂੰ ਪ੍ਰੋਗਰਾਮ ਲਾਉਣਾ, ਤੂੰ ਲੁਧਿਆਣੇ ਜਾਣਾ, ਆ ਖੜਾ ਲੁਧਿਆਣੇ। ਉਹ ਚੜੀ ਜਵਾਨੀ ਤੇ ਚੰਨ ਚੜਿਆ, ਕਦੇ ਨਾ ਖੁੰਝੇ ਰਹਿੰਦੇ।
ਹੁਸਨ ਹੱਡਾਂ ਦੇ ਮੁੱਲ ਨਾ ਮਿਲਦੇ, ਦੁਨੀਆ ਵਾਲੇ ਕਹਿੰਦੇ। ਕਿਸ ਤੇ ਲੇਖ ਕੀ ਲਿਖ ਦਿੰਦਾ, ਕਿਸ ਤੇ ਲੇਖ ਕੀ ਲਿਖ ਦਿੰਦਾ, ਉਹੀ ਜਾਣਦਾ ਆਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਯਾਰਾ, ਹੁਸਨ ਜਵਾਨੀ ਤੇ ਮਾਪੇ।